ਤੁਹਾਨੂੰ ਲੜੀ ਫਾਰਮ ਵਿੱਚ ਤੁਹਾਡਾ ਸਵਾਗਤ ਹੈ ਜੀ ਅੱਜ ਆਪਾਂ ਪਹੁੰਚੇ ਹਾਂ ਦੱਬ ਵਾਲੀ ਪਸ਼ੂ ਮੰਡੀ ਇੱਥੇ ਦਿਖਾਵਾਂਗੇ ਆਪਾਂ ਤੁਹਾਨੂੰ ਬਹੁਤ ਹੀ ਟਾਪ ਕਲਾਸ ਦੀਆਂ ਝੋਟੀਆਂ ਤੇ ਮੱਝਾਂ ਤੇ ਉਹਨਾਂ ਬਾਰੇ ਲਵਾਂਗੇ ਜਾਣਕਾਰੀ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਾ ਕਰੋ ਮੇਰਾ ਵੀਰ ਐਦਾਂ ਦੇ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਾਂਗੇ ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਨੂੰ ਫੋਲੋ ਕਰਦੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਤੇ ਅੱਜ ਆਪਾਂ ਇੱਥੇ ਦਿਖਾਵਾਂਗੇ ਤੁਹਾਨੂੰ ਟਾਪ ਨੇ ਝੋਟੀਆਂ ਤੇ ਮੱਝਾਂ ਤੇ ਉਹਨਾਂ ਦੇ ਰੇਟਾਂ ਬਾਰੇ ਦਵਾਂਗੇ ਪੂਰੀ ਜਾਣਕਾਰੀ ਤੇ ਸਾਰੇ ਵੀਰਾਂ ਨੂੰ ਬੇਨ ਕਿਉਂਕਿ ਤੁਹਾਡੇ ਤੇ ਸਭ ਤੋਂ ਵੱਡੀ ਗੱਲ ਹੈ ਬਈ ਜੀ ਲਾਈਕ ਜਰੂਰ ਕਰਿਆ ਕਰੋ ਮੇਰਾ ਵੀਰ ਜਿੰਨੇ ਵੀ ਵੀਡੀਓ ਦੇਖਦੇ ਨੇ ਤੁਹਾਡੇ ਲਾਈਕ ਕਰਨ ਨਾਲ ਸਾਨੂੰ ਬਈ ਬਈ ਬਹੁਤ ਮਾਨ ਤਨ ਮਹਿਸੂਸ ਹੁੰਦਾ ਹੈ ਬਈ ਨੀਲੀ ਰਵੀ ਜੀ ਝੋਟਾ ਤੇ ਇਹਦੇ ਬਾਰੇ ਲਵਾਂਗੇ ਪੂਰੀ ਜਾਣਕਾਰੀ ਬਾਕੀ ਚਾਰੇ ਪੈਰਾਂ ਤੇ ਨਿਸ਼ਾਨ ਚੈੱਕ ਕਰ ਸਕਦੇ ਸੀ ਪ੍ਰੋਪਰ ਨਿਸ਼ਾਨ ਨੇ ਬਾਕੀ ਪੂਛ ਵਗੈਰਾ ਪੂਰੀ ਪੂਰੇ ਤੇ ਪਿੱਛੇ ਤੁਸੀਂ ਚੈੱਕ ਕਰ ਸਕਦੇ ਹੋ ਇਹ ਚੰਗਾ ਪਸ਼ੂ ਬਈ ਜੀ ਤੇ ਅੱਖਾਂ ਵਗੈਰਾ ਤੇ ਪੂਰੇ ਨਿਸ਼ਾਨ ਨੇ ਮਈ ਅਸੀ ਗੱਲ ਜੀ ਕੀ ਹਾਲ ਹੈ ਵੀਰੇ ਕਿਹੜਾ ਪਿੰਡ ਹੈ ਇਹ ਆਪਣਾ ਹੋਰ ਠੀਕ ਹੈ ਬਾਈ ਜੀ ਤੇ ਖਾਸ ਬੋਰੀ ਪੈ ਜਾਂਦਾ ਜੀ ਖਾ ਖਾਸ ਯਾਰ ਨਾਲ ਢਾਣੀ ਹੈ ਠੀਕ ਹੈ ਬਾਈ ਜੀ ਤੇ ਜਿਹੜਾ ਇਹ ਝੋਟਾ ਕਿੰਨੇ ਸੈਂਟ ਸਾਲ ਦਾ ਬਤ ਮੈਂ ਵੈਸੇ ਇਹ 3 ਸਾਲ ਦਾ ਆਪਣਾ ਘਰ ਦੇ ਹੀ ਪਾਲਿਆ ਬਾਈ ਠੀਕ ਹੈ ਬਾਈ ਜੀ ਤੇ ਕਿੰਨਾ ਮੁੱਲ ਰੱਖਿਆ ਬਾਈ ਆਪਾਂ ਇਹਦਾ 1.5 ਲੱਖ ਅੱਛਾ ਜੀ ਲਾਟ ਕਿਤਾ ਕਰ ਦੋਗੇ ਦੇਣ ਲੈਣੇ ਇਹਦਾ ਬਾਦਲ ਦਾ ਬੱਚਾ ਹੈ ਅੱਛਾ ਬਾਦਲ ਦਾ ਹੀ ਹਾਂ ਠੀਕ ਹੈ ਬਾਈ ਜੀ ਤੇ ਉਹਦਾ ਬਾਈ ਸ਼ੀਲ ਹੈ ਪੂਰਾ ਬਿਲਕੁਲ ਆ ਜਿੰਨਾ ਮਰਜੀ ਠੀਕ ਹੈ ਬਾਈ ਜੀ ਕਿਸੇ ਤਰ੍ਹਾਂ ਨਹੀਂ ਬੱਚੇ ਦੇ ਠੀਕ ਲਾਸਟ ਕਿਤਕ ਦੇ ਦੋਗੇ ਬਾਈ ਫਿਰ ਵੀ ਲਾਸਟ ਬਾਕੋ ਪਾ ਗਏ ਹਾਂ ਹਾਂ ਠੀਕ ਹੈ ਬਾਈ ਜੀ ਤੇ ਮੋਬਾਈਲ ਨੰਬਰ ਕਰ ਦੋਗੇ ਫਿਰ ਸ਼ੇਅਰ ਆਪਣਾ ਹੀ 62804 ਹਾਂ ਜੀ 125 ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ 62804 ਹਾਂ ਜੀ 125 ਠੀਕ ਹੈ ਬਾਈ ਜੀ ਤੇ ਨਾਮ ਕੀ ਆਪਣਾ ਵੀਰੇ ਠੀਕ ਹੈ ਬਾਈ ਜੀ ਬਾਈ ਕੋਲੇ ਟਾਪ ਕੁਆਲਿਟੀ ਦੇ ਝੋਟਾ ਬਾਈ ਜੀ ਤੇ 3 ਸਾਲ ਦਾ ਸਿਰਫ ਕਿੰਨੇ ਦੰਦ ਦਾ ਵੈਸੇ ਬਾਈ ਜੀ ਇਹ ਦੋ ਦੰਦ ਅੱਛਾ ਦੋ ਦੰਦ ਦਾ ਇੱਤਾਂ ਠੀਕ ਆ ਬਾਈ ਜੀ ਤੇ ਮਾਥਲੇ ਕਿੰਨਾ ਤੂੰ ਤੁਸੀਂ ਕਿਹਾ ਬਾਈ ਜੀ ਥੱਲੇ ਮਾਥਲੇ ਹੈਗਾ 16 17 16 17 ਕਿਲੋ ਠੀਕ ਆ ਬਾਈ ਜੀ ਤੇ ਚੰਗਾ ਬਾਈ ਜੀ ਸ਼ਾਨਦਾਰ ਕੁਆਲਿਟੀ ਦਾ ਤੇ ਠੀਕ ਆ ਬਾਈ ਜੀ ਤੇ ਆਪਾਂ ਬਾਈ ਜੀ ਨੰਬਰ ਪਾਤਾ ਵੀਡੀਓ ਚ ਜੇ ਕੋਈ ਲੈਣਾ ਚਾਹੁੰਦਾ ਤਾਂ ਬਾਈ ਨਾਲ ਕੰਟੈਕਟ ਕਰ ਸਕਦਾ ਹੈ ਤੇ ਸਭ ਤੋਂ ਵੱਡੀ ਗੱਲ ਹੈ ਬਾਈ ਜੀ ਚੰਗਾ ਪਸ਼ੂ ਹੈ ਜੀ ਤੇ ਘਰੇ ਰੱਖਣ ਵਾਲਾ ਜੀ ਤੇ ਉਹਦਾ ਬਾਈ ਕਹਿੰਦਾ ਸੀਲ ਹੈ ਪੂਰਾ ਜੀ ਇਹ ਚੈੱਕ ਕਰ ਸਕ ਤੁਸੀਂ ਜੀ। ਰਾਵੀ ਚ ਜੀ। ਇਹ ਵੀ ਚੰਗਾ ਪਸ਼ੂ ਬਾਈ ਜੀ। ਤੇ ਮਗਰ ਇਹਦੇ ਇਹ ਕੱਟਾ ਬਾਈ ਜੀ ਇਹ ਵੀ ਸ਼ਾਨਦਾਰ ਕੁਆਲਿਟੀ ਦਾ ਬਾਈ ਜੀ ਤੇ ਪ੍ਰੋਪਰ ਨਿਸ਼ਾਨ ਨੇ ਬਾਈ ਜੀ ਇਹਦੇ। ਤੇ ਸਭ ਤੋਂ ਵੱਡੀ ਗੱਲ ਅਟਰ ਕੁਆਲਿਟੀ ਬਹੁਤ ਜ਼ਿਆਦਾ ਸਾਫ਼ ਸੁਥਰੀ ਏ। ਚੈੱਕ ਕਰ ਸਕ ਤੁਸੀਂ ਜੀ। ਤੇ ਪਿੱਛੇ ਤੋਂ ਵੀ ਤੁਹਾਨੂੰ ਦਿਖਾ ਦਵਾਂ ਤੇ ਚੰਗੀ ਅਟਰ ਕੁਆਲਿਟੀ ਦੀ ਮਾਲਕਣਾ। ਚੰਗੀ ਝੋਟੀ ਬਾਈ ਜੀ ਤੇ ਨਿਖੜਵੇਂ ਥਣ ਨੇ ਬਾਈ ਜੀ ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ। ਚੈੱਕ ਕਰੋ ਮੇਰਾ ਵੀਰ। ਤੇ ਸ਼ਾਨਦਾਰ ਸਾਫ ਸੁਥਰੀ ਹੈਟਰ ਕੁਆਲਟੀ ਹੈ ਤੇ ਸਿੰਘਾਂ ਦੀ ਬਈ ਅੱਖਾਂ ਚ ਦੇਖ ਲੋ ਪ੍ਰੋਪਰ ਨਿਸ਼ਾਨ ਹੈ ਜਿੱਦਾਂ ਪਹਿਲਾਂ ਕੱਟਾ ਦਖਾਇ ਸੀਗਾ ਉਦਾਂ ਦੇ ਹੀ ਨਿਸ਼ਾਨ ਨੇ ਪੂਰੇ ਟਾਪ ਕੁਆਲਟੀ ਦੇ ਤੇ ਵਧੀਆ ਝੋਟੀ ਹੈ ਜੀ ਥੋੜੀ ਕ੍ਰੋਸ ਚਾ ਜਨੀ ਵੈਸੇ ਇਹ ਪਰ ਚੰਗਾ ਪਸ਼ੂ ਹੈ ਬਈ ਜੀ ਤੇ ਆਪਾਂ ਬਾਈ ਕੋਲੋਂ ਨੇ ਪੂਰੀ ਜਾਣਕਾਰੀ ਬਈ ਆਪਣੇ ਭਾਈ ਹਸੀ ਗਾਲ ਜੀ ਸਿੰਘਾ ਜੀ ਕੀ ਹਾਲ ਹੈ ਬਾਈ ਜੀ ਠੀਕ ਹੈ ਜੀ ਕੀ ਨਾਮ ਹੈ ਇਹ ਆਪਣਾ ਗੁਰਨੀਤ ਜੀ ਠੀਕ ਹੈ ਪਿੰਡ ਕਿਹੜਾ ਪੈਂਦਾ ਵੀਰੇ ਸਰਦਾਰਪੁਰਾ ਜੀ ਠੀਕ ਹੈ ਬਈ ਕਿੱਥੇ ਹੋਇਆ ਬਾਈ ਜੀ ਇਹ ਹੈ ਕਿੱਥੇ ਹੋਇਆ ਬਹੌਰ ਕੋਲੇ ਜੀ ਠੀਕ ਹੈ ਬਾਈ ਜੀ ਬਹੌਰ ਕੋਲੇ ਤੇ ਬਾਈ ਜਿਹੜੀ ਝੋਟੀ ਕਿਹੜੇ ਸੂਏ ਸੂਈ ਹੈ ਪਹਿਲਾਂ ਤਾਂ ਅੱਛਾ ਪਹਿਲਣ ਸੂਈ ਬਾਈ ਕਿੰਨਾ ਦੁੱਧ ਕਰਿਆ ਨੇ ਦੋ 10 ਕਿਲੋ ਜੀ ਠੀਕ ਹੈ ਜੀ ਤੇ ਆਪਣੀ ਘਰ ਦੀ ਪਾਲੀ ਹੋਈ ਕਿ ਬਾਈ ਘਰ ਦੀ ਪਾਲੇ ਘਰ ਦੀ ਠੀਕ ਹੈ ਮਾਂਥਲੇ ਕਿੰਨਾ ਸੀਗਾ ਬਾਈ ਇਹਦੇ ਮਾਥ ਲੈਵੇਂ ਨਹੀਂ ਅਸੀਂ ਸਿੱਧੀ ਲੈ ਜੀ ਮੈਂ ਅੱਛਾ ਸਿੱਧੀ ਠੀਕ ਹੈ ਬਈ ਠੀਕ ਹੈ ਠੀਕ ਹੈ ਬਈ ਜੀ ਤੇ ਕਿੰਨਾ ਮੁੱਲ ਰੱਖਿਆ ਬਈ ਆਪਾਂ ਇਹਦਾ ਮੁੱਲ ਕਿੰਨਾ ਰੱਖਿਆ ਜੀ ਠੀਕ ਹੈ 100 ਸੀ ਤਾਰਤੁਰ ਕਿਵੇਂ ਬਈ ਇਹਦੀ ਤਾਰਤੁਰ ਬਹੁਤ ਵਧੀਆ ਕੋਲੀ ਵਧੀਆ ਠੀਕ ਹੈ ਬਈ ਜੀ ਵੇਚਣ ਦਾ ਕਾਰਨ ਫਿਰ ਵੀ ਕੀ ਆ ਜੀ ਬਸ ਕੋਸਾ ਮਜਬੂਰੀਆਂ ਨੇ ਅੱਛਾ ਠੀਕ ਹੈ ਬਈ ਉਦਾਂ ਤਾਂ ਥੀਲ ਹੈ ਮਤਲਬ ਕੋਈ ਚੱਕਰ ਥੀਲ ਹੈ ਜਿਵੇਂ ਮਰਜ਼ੀ ਚੋ ਕੋਈ ਟੈਂਟ ਤੇ ਕਿੰਨੇ ਪਸ਼ੂ ਲੈ ਕੇ ਆਈ ਸੀ ਬਈ ਅੱਜ ਆਪਾਂ ਦੋ ਹੀ ਲੈ ਕੇ ਆਏ ਜੀ ਕੋਈ ਹੋਇਆ ਸੇਲ ਕਿਸੇ ਦੇ ਨਾਲ ਲੈ ਕੇ ਨਹੀਂ ਸੇਲ ਹੋਇਆ ਜੀ ਅੱਛਾ ਦੋ ਹੀ ਖੜੇ ਆ ਜੀ ਤੇ ਬਾਈਆਂ ਕੋਲੇ ਖੜੀ ਇੱਕ ਹੋਰ ਬਹੁਤ ਟਾਪ ਕੁਆਲਿਟੀ ਦੀ ਅਟਰ ਕੁਆਲਿਟੀ ਚੈੱਕ ਕਰੋ ਬਾਈ ਝੋਟੀ ਇਹ ਵੀ ਬਹੁਤ ਚੰਗੀ ਹੈ ਤੇ ਸਾਫ ਸੁਥਰੀ ਅਟਰ ਕੁਆਲਿਟੀ ਹੈ ਚੈੱਕ ਕਰੋ ਬਰਾ ਵੀਰ ਬਾਈਆਂ ਕੋਲੇ ਦੋ ਹੀ ਪਜੂ ਕਟੇ ਦੋ ਹੀ ਸ਼ਾਨਦਾਰ ਕੁਆਲਿਟੀ ਅਟਰ ਕੁਆਲਿਟੀ ਚੈੱਕ ਕਰੋ ਲੰਬੇ ਥਣ ਨੇ ਬਾਈ ਜੀ ਤੇ ਪੂਰੀ ਟਾਪ ਕੁਆਲਿਟੀ ਤੇ ਗੁਣ ਨੇ ਝੋਟੀ ਚ ਤੇ ਅਟਰ ਕੁਆਲਿਟੀ ਬਹੁਤ ਜ਼ਿਆਦਾ ਸਾਫ ਸੁਥਰੀ ਪਿੱਠਪੜੇ ਚ ਚੈੱਕ ਕਰੋ ਬਾਈ ਜੀ ਤੇ ਮਗਰ ਇਹਦੇ ਦੇਖਦੇ ਆਪਾਂ ਕੀ ਹੈ ਮਗਰ ਕ ਮੇਲ ਕਾਫ ਹੈ ਬਾਈ ਇਹ ਵੀ ਚੰਗਾ ਹੈ ਤੇ ਸਭ ਤੋਂ ਵੱਡੀ ਗੱਲ ਹੈ ਬਾਈ ਅਟਰ ਕੁਆਲਿਟੀ ਸਾਫ ਸੁਥਰੀ ਹੈ ਬਿਲਕੁਲ ਚਾਰੇ ਥਣਾ ਦੀ ਜੀ ਪ੍ਰੋਪਰ ਗੈਪ ਹੈ ਤੇ ਸਿੰਗਾ ਦੀ ਵੀ ਬਈ ਠੀਕ ਹੈ ਤੇ ਸ਼ਾਨਦਾਰ ਕੁਆਲਿਟੀ ਬਈ ਥੋੜੀ ਥੋੜੀ ਪੂਨ ਚਿੱਟੀ ਆਪਾਂ ਕਰੋਸ ਚ ਕਹਿਦਾ ਥੋੜੀ ਇਹਨੂੰ ਤੇ ਬਾਕੀ ਬਈ ਜੀ ਹੈ ਵਧੀਆ ਕੁਆਲਿਟੀ ਚ ਹੈ ਚਾਰ ਥਣ ਤੁਸੀਂ ਪ੍ਰੋਪਰ ਨੇ ਬਈ ਜੀ ਚਾਰੇ ਥਣਾ ਵੀ ਪ੍ਰੋਪਰ ਗੈਪ ਹੈ ਤੇ ਬਾਕੀ ਆ ਬਾਕੀ ਆਪਾਂ ਬਾਈ ਦਾ ਨੰਬਰ ਸ਼ੇਅਰ ਕਰਾਂਗੇ ਤੁਹਾਡੇ ਨਾਲ ਜੇ ਕੋਈ ਲੈਣ ਦਾ ਚਾਹਵਾਨ ਹੈ ਤਾਂ ਬਾਈ ਨਾਲ ਕੰਟੈਕਟ ਕਰ ਸਕਦਾ ਬਈ ਜੀ ਚੰਗਾ ਬਚੋ ਬਈ ਜੀ ਭਾਈ ਮੋਬਾਈਲ ਨੰਬਰ ਕਰ ਦੂੰਗਾ ਸ਼ੇਰ ਆਪਣਾ 93 ਹਾਂਜੀ 653 ਜੀ ਹਾਂਜੀ 72213 ਜੀ ਠੀਕ ਹੈ ਇੱਕ ਵਾਰ ਦੁਬਾਰੇ ਬੋਲ ਦੋ ਭਾਈ ਜੀ 93 ਹਾਂਜੀ 653 ਹਾਂਜੀ 72213 ਜੀ ਇਸ ਦੇ ਇਲਾਵਾ ਕੋਣ ਕੋਣ ਸੀ ਮੰਡੀ ਲਗਾਤੇ ਹੋ ਭਾਈ ਨਹੀਂ ਬਸ ਇਹ ਕਰਦੀ ਸੀਗੀ ਅੱਛਾ ਕਰਦੀ ਸੀਗੀ ਠੀਕ ਹੈ ਭਾਈ ਠੀਕ ਹੈ ਭਾਈ ਠੀਕ ਹੈ ਹਾਂ ਤੇ ਪਰਲੀ ਛੋਟੀ ਥੱਲੇ ਕਿੰਨਾ ਦੁੱਧਾ ਵੈਸੇ ਬਦੋ ਬਾਬੂ ਦੇ ਦੀ ਆ ਬਾਬੇ ਦੀ ਅੱਛਾ ਬਾਬੇ ਦੀ ਬਾਬੇ ਦੀ ਠੀਕ ਹੈ ਭਾਈ ਜੀ ਤੇ ਮੁੱਲ ਮਲ ਪਤਾ ਕਿ ਨਾ ਰੱਖਿਓ ਤੁਸੀਂ ਉਹ ਪਰ ਲਈ ਦੇ ਅੱਖਤੀ ਜੀ ਅੱਛਾ ਇੱਕ ਦੀ ਜੀ ਹਾਂ ਜੀ ਠੀਕ ਹੈ ਬਈ ਥੋੜਾ ਬਹੁਤ ਮਾਨ ਤਨ ਹੋ ਜੂਦ ਤੇ ਵੀ ਹਾਂ ਮਾਨ ਤਨ ਹੋ ਜੂ ਠੀਕ ਹੈ ਬਈ ਜੀ ਧੰਨਵਾਦ ਜੀ ਪਸ਼ੂ ਬਾਧੂ ਆਏ ਹੋਏ ਨੇ ਬਈ ਜੀ ਸਾਰੇ ਵੀਰਾਂ ਦਾ ਬੇਨਤੀ ਹੈ ਕਿ ਵੀਡੀਓ ਪੂਰੀ ਦੇਖਿਆ ਕਰੋ ਤੇ ਚੈਨਲ ਸਬਸਕ੍ਰਾਈਬ ਜਰੂਰ ਕਰਿਆ ਕਰੋ ਤੇ ਬਾਕੀ ਬਈ ਜੀ ਲਾਈਕ ਬਟਨ ਤੇ ਜਰੂਰ ਕਲਿੱਕ ਕਰਿਆ ਕਰੋ ਮੇਰਾ ਵੀਰ ਆਜੋ ਮੇਰਾ ਵੀਰ ਆਪਾਂ ਤੁਹਾਨੂੰ ਅੱਗੇ ਹੋਰ ਝੋਟੀਆਂ ਦਿਖਾਉਂਦੇ ਹਾਂ ਉਹਨਾਂ ਬਾਰੇ ਲੰਨੇ ਜਾਣਕਾਰੀ ਆਜੋ ਮੇਰਾ ਵੀਰ ਖੜੀਆਂ ਨੇ ਬਹੁਤ ਹੀ ਸ਼ਾਨਦਾਰ ਝੋਟੀਆਂ ਤੇ ਮੱਜਾਂ ਉਹਨਾਂ ਬਾਰੇ ਲਵਾਂਗੇ ਤੇ ਕਿਹੜਾ ਪਿੰਡ ਪੈ ਜਾਂਦਾ ਵੀਰੇ ਆਪਣਾ ਜੀ ਅੱਛਾ ਫਾਜ਼ਿਲ ਜੇਲਾ ਪਿੰਡ ਕਿਹੜਾ ਪੈ ਜਾਂਦਾ ਜੀ ਪਿੰਡ ਜੋੜ ਕੰਦੇ ਵਾਲੀ ਠੀਕ ਹੈ ਬਾਈ ਜੀ ਕਿੰਨੇ ਪਸ਼ੂ ਲੈ ਕੇ ਆਏ ਸੀ ਅੱਜ ਆਪਾਂ ਠੀਕ ਹੈ ਵੀ ਕੋਈ ਸੇਲ ਹੋਇਆ ਹਾਂਜੀ ਹਾਂਜੀ ਠੀਕ ਹੈ ਬਾਈ ਜੀ ਤੇ ਆਪਾਂ ਦੇਖੀਏ ਕਿ ਕਿੱਧਰ ਤੋਂ ਸਟਾਰਟ ਕਰੀਏ ਪਹਿਲਾਂ ਪਸ਼ੂ ਦਿਖਾਈਏ ਠੀਕ ਹੈ ਬਾਈ ਜੀ ਤੇ ਬਾਈਆਂ ਕੋਲੇ ਖੜੀ ਹੈ ਬਾਈ ਬਹੁਤ ਹੀ ਸ਼ਾਨਦਾਰ ਝੋਟੀ ਹਾਂਜੀ ਹਾਂਜੀ ਤੇ ਇਹਦੇ ਬਾਰੇ ਲਵਾਂਗੇ ਜਾਣਕਾਰੀ ਚੈੱਕ ਕਰੋ ਮੇਰਾ ਵੀਰ ਤੇ ਚੰਗਾ ਪਸ਼ੂ ਬਾਈਆਂ ਕੋਲੇ ਜੀ ਚੰਗਾ ਬ੍ਰੈਂਡ ਕੀ ਕਾ ਬਾਈ ਜੀ ਦੁੱਧ ਤਾਂ ਕਿੰਨਾ ਕੁ ਥੱਲੇ ਬਾਈ ਜੀ ਇਹਦੇ ਦੁੱਧ ਹੈਗਾ ਜੀ 14 ਕਿਲੋ ਜੀ ਪੂਰੇ ਕੰਡੇ ਵਾਲਾ ਹਾਂਜੀ ਹਾਂ ਠੀਕ ਹੈ ਬਾਈ ਜੀ ਤੇ ਕਿਹੜਾ ਲੱਕ ਮਤਲਬ ਕਿਹੜੇ ਲੈ ਠੀਕ ਹੈ ਠੀਕ ਹੈ ਬਾਈ ਜੀ ਤੇ ਅਟਰ ਕੁਆਲਿਟੀ ਚੈੱਕ ਕਰੋ ਬਾਈ ਜੀ ਤੇ ਨਿਖੜਵੇਂ ਥਾਣੇ ਬਾਈ ਜੀ ਪੂਰੇ ਤੇ ਸਭ ਤੋਂ ਵੱਡੀ ਗੱਲ ਹੈ ਬਾਈ ਚਾਰੇ ਥਾਣੇ ਵਿੱਚ ਪ੍ਰੋਪਰ ਗੈਪ ਹੈ ਦੁੱਧ ਤਾਂ ਕਿੰਨਾ ਕੁ ਥੱਲੇ ਬਾਈ ਇਹਦੇ 14 ਕਿਲੋ ਬਾਈ ਦੁੱਧ ਪੂਰੇ ਕੰਡੇ ਵਾਲਾ ਹਾਂਜੀ ਕੰਡੇ ਵਾਲਾ ਠੀਕ ਹੈ ਬਾਈ ਚੈੱਕ ਕਰੋ ਮੇਰੇ ਸਾਫ ਸੁਥਰੀ ਅਟਰ ਕੁਆਲਿਟੀ ਹੈ ਤੇ ਮਗਰ ਇਹਦੇ ਕੀ ਹੈ ਬਾਈ ਮਗਰ ਕੱਟੀ ਹੈ ਬਾਈ ਜੀ ਤੇ ਸ਼ਾਨਦਾਰ ਕੁਆਲਟੀ ਬਾਈ ਜੀ ਤੇ ਵੀਰ ਮੁੱਲ ਕਿਨਾ ਰੱਖਿਆ ਪਿਆ ਦਾ ਇਹਦਾ ਇਹਦਾ ਮੁੱਲ 120 ਹੈ ਬਾਈ ਜੀ ਅੱਛਾ ਲੈਣ ਦੇਣ ਕਿੱਥੇ ਕਿ ਛੱਡ ਦੋਗੇ ਹਾਂਜੀ ਕਿੱਥੇ ਤੱਕ ਛੱਡ ਦੋਗੇ ਲਾਸਟ ਲਾਸਟ 110 ਦੀ ਦੇ ਦਾਂਗੇ ਅੱਛਾ 110 ਦੀ ਬਹੁਤ ਜੈਜਰੇਟ ਰੱਖਿਆ ਬਾਈ ਜੀ ਹਾਂਜੀ ਹਾਂਜੀ ਤੇ ਉਸ ਤੋਂ ਬਾਅਦ ਕਿਹੜੀ ਝੋਟੀ ਆਪਣੇ ਕੋਲੇ ਜੀ ਆਪਣੇ ਕੋਲੇ ਆ ਛੋਟੀ ਆ ਗਈ ਠੀਕ ਹੈ ਬਾਈ ਜੀ ਤੇ ਇਹ ਕਿਹੜੇ ਸੂਏ ਸੋਣਾ ਬਾਈ ਮੱਜਨੇ ਨੇ ਕੋਈ ਤੀਜਾ ਸੂਆ ਹੈ ਗੱਬਰਾਂ ਜੀ ਅੱਛਾ ਗੱਬਰਾਂ ਠੀਕ ਹੈ ਬਾਈ ਕਿੰਨੇ ਦਿਨ ਪਏ ਹਜੇ ਇਹਦੇ ਇਹਦਾ ਰਹਿੰਦਾ ਹੀ ਦਾ ਦਿਨ ਠੀਕ ਹੈ ਤੋੜ ਦੂਗਾ ਬਾਈ ਇਹਨੂੰ ਵੀ ਬਾਈ ਚੰਗਾ ਪਸ਼ੂ ਬਾਕੀ ਬਾਈਆਂ ਦਾ ਰੇਟ ਬਹੁਤ ਜਾਇਜ਼ ਹੈ ਤੇ ਆਪਾਂ ਬਾਈਆਂ ਦਾ ਨੰਬਰ ਪਾਵਾਂਗੇ ਵੀਡੀਓ ਵਿੱਚ ਤੇ ਜੇ ਕੋਈ ਲੈਂਡ ਦਾ ਚਾਹ ਬਣ ਬਾਈਆਂ ਨਾਲ ਕੰਟੈਕਟ ਕਰ ਸਕਦਾ ਬਾਈ ਜੀ ਇਹ ਵੀ ਚੰਗਾ ਪਸ਼ੂ ਹੈ ਜੀ ਬਾਈ ਜੀ ਤੇ ਬਾਈ ਕਿਹੜੇ ਸੂਏ ਸੋਣਾ ਇਹਨੇ ਇਹਨੇ ਤੀਜਾ ਸੂਆ ਠੀਕ ਹੈ ਬਾਈ ਕਿੰਨਾ ਦੁੱਧ ਕਰਜੂ ਇਹ ਥੋੜੇ ਸਮੇਂ ਨੂੰ 12 ਕਿਲੋ ਕਰਜੂ ਬਾਈ ਇਹਨਾਂ ਹਾਂਜੀ ਹਾਂਜੀ ਰਾਮ ਦਾ ਠੀਕ ਹੈ ਤੇ ਚੰਗਾ ਪਸ਼ੂ ਬਾਈ ਜੀ 12 ਕਿਲੋ ਬਾਈ ਕਹਿੰਦਾ ਕਰਜੂ ਦੁੱਧ ਬਾਕੀ ਐਟਰ ਕੁਆਲਟੀ ਸਾਫ ਸੁਥਰੀ ਬਾਈ ਜੀ ਤੁਸੀਂ ਨੇੜੇ ਤੋਂ ਵੀ ਦੇਖ ਸਕਦੇ ਆ ਤੇ ਚੈੱਕ ਕਰ ਲੈ ਠੀਕ ਹੈ ਬਾਈ ਜੀ ਤੇ ਕਿੰਨਾ ਮੁੱਲ ਰੱਖਿਆ ਬਾਈ ਜੀ ਆਪਾਂ ਲੈਣਾ ਤੇਦਾ ਮੁੱਲ 90000 ਅੱਛਾ ਸਿਰਫ 90000 ਜੀ ਠੀਕ ਆ ਬਾਈ ਜੀ ਤੇ ਮਗ ਕਿੰਨੇ ਦਿਨ ਰਹਿੰਦੇ ਭਾਈ ਜੀ ਇਹਦੇ ਹਾਂ ਇਹ ਰਹੇ ਹੈ ਬਾਈ ਜੀ 10 ਦਿਨ ਬਾਅਦ ਅਜੇ 10 ਦਿਨ ਹੈ ਜੀ ਠੀਕ ਹੈ ਕਰਜੂ ਤਿਆਰ ਪੂਰੀ ਲੋਟੀ ਹਾਂ ਜੀ ਹਾਂ ਜੀ ਪੂਰਾ ਆਰਡਰ ਤਿਆਰ ਤੇ ਇਸ ਤੋਂ ਬਾਅਦ ਜਿਹੜੀ ਛੋਟੀ ਬਾਈ ਜੀ ਆਪਣੇ ਕੋਲੇ ਠੀਕ ਹੈ ਮੱਝ ਹੈ ਬਾਈ ਜੀ ਇਹ ਕਿਹੜੇ ਸੂਏ ਸੂਈ ਹੈ ਜੀ ਇਹ ਤੀਜਾ ਸੂਇਆ ਅੱਛਾ ਤੀਜੇ ਸੂਇਆ ਠੀਕ ਆ ਬਾਈ ਜੀ ਚੰਗਾ ਪਸ਼ੂ ਚੈੱਕ ਕਰੋ ਮੇਰਾ ਵੀਰ ਤੇ ਕੁਆਲਿਟੀ ਚੈੱਕ ਕਰੋ ਬਾਈ ਜੀ ਅਟਰ ਕੁਆਲਿਟੀ ਦੀ ਸਭ ਤੋਂ ਵੱਡੀ ਗੱਲ ਐ ਅਟਰ ਕੁਆਲਿਟੀ ਸਾਫ਼ ਸੁਥਰੀ ਹੈ ਜਿੰਨੀ ਪਸ਼ੂ ਦਫائیں ਬਾਈਆਂ ਕੋਲੇ ਤੇ ਨਿਖੜਵੇਂ ਥਾਣੇ ਬਾਈ ਜੀ ਪੂਰੇ ਤੇ ਥਾਣਾ ਲੰਬਾ ਜੀ ਆਪਾਂ ਨੇੜੇ ਤੋਂ ਵੀ ਕਵਰ ਕਰਕੇ ਤੁਹਾਨੂੰ ਦਿਖਾ ਦਿੰਦੇ ਆ ਜੀ ਅਟਰ ਕੁਆਲਿਟੀ ਸਾਫ਼ ਸੁਥਰੀ ਹੈ ਬਿਲਕੁਲ ਹੀ ਤੇ ਪੂਰੇ ਨਿਖੜਵੇਂ ਥਾਣੇ ਚਾਰੇ ਥਾਣਾ ਵਿੱਚੇ ਪ੍ਰੋਪਰ ਗੈਪ ਹੈ ਬਾਈ ਜੀ ਇਹ ਸ਼ਾਨਦਾਰ ਕੁਆਲਿਟੀ ਹੈ ਤੇਰੇ ਤਣਾ ਦੀ ਤੇ ਬਾਈ ਇਹ ਕਿਹੜੇ ਸੂਏ ਸੂਈ ਹੈ ਹੁਣ ਜੀ ਤੀਜੇ ਸੂਏ ਸੂਈ ਹੈ ਤੀਜੇ ਸੂਏ ਸੂਈ ਹੈ ਬਾਈ ਜੀ ਤੇ ਮਗਰ ਕੀ ਬਾਈ ਇਹਦੇ 33 ਜਿਹੇ ਮੰਗ ਤੇ ਦੁੱਧ ਕਿੰਨਾ ਥੱਲੇ ਬਾਈ ਜੀ ਇਹਦੇ ਥੱਲੇ 12 ਕਿਲੋ ਕਿੰਨੇ ਦਿਨ ਦੀ ਸੂਈ ਹੈ ਜੀ ਬਾਈ ਚੌਥਾ ਦਿਨ ਸੂਈ ਚੌਥਾ ਦਿਨ ਸੂਈ ਹੈ ਠੀਕ ਹੈ ਬਾਈ ਜੀ ਤੇ ਇਹਦਾ ਮੁੱਲ ਕਿੰਨਾ ਰੱਖਿਆ ਬਾਈ ਜੀ ਇਹਦਾ ਵੀ ਇੱਕ ਵੀ ਅੱਛਾ ਜੀ ਤੇ ਕਿਹੜੇ ਏਰੀਆ ਚੋਂ ਆਈ ਬਾਈ ਇਹ ਫਾਈਲ ਕੱਢ ਲੇ ਅੱਛਾ ਸਾਦੀ ਗੋਜਰੇ ਤੋਂ ਆਈ ਹੈ ਠੀਕ ਹੈ ਬਾਈ ਜੀ ਤੇ ਕਿੱਥੇ ਤੱਕ ਦੇ ਦੋਗਾ ਲਾਸਟ ਇਹ ਲੱਖ ਚੱਕਰ ਦੇ ਦਿਆਂਗਾ ਦੇ ਦਿਆਂਗਾ ਬਾਈ ਜੀ ਹ ਇਹ ਗੱਪਣਾ ਜੀ ਠੀਕ ਹੈ ਬਾਈ ਜੀ ਤੇ ਕਿੰਨੇ ਦਿਨ ਰਹਿੰਦੇ ਬਾਈ ਜੀ ਇਹਦੇ ਇਹਦੇ ਵੀ 10 ਦਿਨ ਬਾਕੀ ਠੀਕ ਹੈ ਬਾਈ ਜੀ ਚੈੱਕ ਕਰੋ ਮੇਰਾ ਵੀਰ ਦੁੱਧ ਵਾਲਾ ਪਸ਼ੂ ਬਾਈ ਜੀ ਇਹ 10 ਦਿਨ ਬਾਈ ਕਹਿੰਦਾ ਰਹਿੰਦੇ ਇਹਦੇ ਤੇ ਡਾਕਟਰ ਕੁਆਲਟੀ ਸਾਫ਼ ਸੁਥਰੀ ਬਾਈ ਜੀ ਦੀ ਤੇ ਥਾਣ ਲੰਬਾ ਬਾਈ ਜੀ ਤੇ ਇਹਦੇ ਬਾਰੇ ਪੂਰੀ ਜਾਣਕਾਰੀ ਦਿੰਦੇ ਆਪਾਂ ਬਾਈ ਕੋਲੋਂ ਤੇ ਬਾਕੀ ਪਾਈਆਂ ਕੋਲੇ ਪਸ਼ੂ ਸਾਰੇ ਵਧੀਆ ਸੀਗੇ ਤੇ ਰੇਟ ਵੀ ਜਾਇਜ਼ ਸੀਗਾ ਤੇ ਪੁੱਛਦੇ ਬਾਈ ਕੋਲ ਇਹਦੀ ਬਾਈ ਜਾਣਕਾਰੀ ਅਟਰ ਕੁਆਲਟੀ ਚੈੱਕ ਕਰੋ ਮੇਰਾ ਵੀਰ ਪੂਰੀ ਸਾਫ ਸੁਥਰੀ ਹੈ ਤੇ ਖਣਾ ਵਿਚਾਰਾਂ ਵਿੱਚ ਬ੍ਰੋਕਰ ਗਿਆ ਤੇ ਬਾਈ ਜੀ ਕਿਹੜੇ ਸੂਏ ਸੋਣਾ ਇਹਨੇ ਇਹ ਵੀ ਤੀਜਾ ਸੂਏ ਸੋਣਾ ਠੀਕ ਹੈ ਬਾਈ ਜੀ ਕਿੰਨਾ ਦੁੱਧ ਕਰ ਜੂਏ ਕਿੰਨਾ ਦੁੱਧ ਰੋਟੀ ਾਟਾ ਠੀਕ ਹੈ ਬਾਈ ਜੀ ਉਦਾਂ ਸੀਲ ਹੈ ਪੂਰੀ ਠੀਕ ਹੈ ਜੀ ਤੇ ਕਿੰਨਾ ਮੁੱਲ ਰੱਖਿਆ ਵੀਰ ਆਪਾਂ ਤਾਂ ਲੈਣ ਦੇਣਾ 95000 ਰੁਪਏ ਸਿਰਫ 95000 ਹਾਂਜੀ 85000 ਦੇ ਦਾਂਗੇ ਠੀਕ ਹੈ ਜੀ ਇਹ ਕਿਹੜੇ ਰੀਚ ਹੋਈ ਬਾਈ ਜੀ ਇਹ ਵੀ ਫਾਈਲ ਕਰ ਜੀਰਕਾ ਠੀਕ ਹੈ ਬਾਈ ਜੀ ਆਪਣਾ ਬਾਈ ਜੀ ਪਿੰਟ ਕਿਹੜਾ ਦੱਸਿਆ ਸੀ ਕਿ ਤੁਸੀਂ ਜੋੜ ਕੀ ਹੁੰਦੇ ਆਲੇ ਅੱਛਾ ਜ਼ਿਲ੍ਹਾ ਕਿਹੜਾ ਪੈਂਦਾ ਜੀ ਇਹ ਫਾਈਲ ਠੀਕ ਹੈ ਬਾਈ ਜੀ ਤੇ ਬਾਈ ਜੀ ਮੋਬਾਈਲ ਨੰਬਰ ਕਰ ਦੂੰਗਾ ਜੀ ਆਪਣਾ 62849 ਜੀ ਹਾਂ ਜੀ 97260 ਕੀ ਕਰਦoare ਬੋਦੇ ਵੀਰੇ 62849 97260 ਇਸ ਤੋਂ ਇਲਾਵਾ ਆਪਾਂ ਕਿਹੜੀ ਕਿਹੜੀ ਮੰਡੀ ਲਾਉਂਦੇ ਬਾਈ ਜੀ બસ ਆਪਾਂ ਜੀ ਰਾਵਸਰ ਮੰਡੀ ਲਾਉਨੇ ਆਂ ਹਾਂਜੀ ਹਾਂਜੀ ਇਹ ਬੇਹਰਾਂ ਵਾਲੀ ਗਾਵਾਂ ਨਹੀਂ ਕਰਦੇ ਠੀਕ ਆ ਬਈ ਜੀ ਤੇ ਘਰੇ ਘਰੇ ਪਸ਼ੂ ਹੁੰਦੇ ਨੇ ਹਾਂਜੀ ਠੀਕ ਆ ਬਈ ਜੀ ਪਹਿਲਾਂ ਮੱਝਾਂ ਨਹੀਂ ਕਰਦੇ ਗਾਵਾਂ ਦਾ ਵੀ ਕਰਦੇ ਦੋਹਾਂ ਦੋਵੇਂ ਕਰਦੇ ਠੀਕ ਆ ਬਈ ਜੀ ਮੱਝਾਂ ਦਾ ਵੀ ਕਰਦੇ ਠੀਕ ਹੈ ਜੀ ਤੇ ਨਾਮ ਕੀ ਦੱਸਿਆ ਜੀ ਕਿ ਭਰੇ ਆਪਣਾ ਜੀ ਗਰਮੀਤ ਸਿੰਘ ਠੀਕ ਆ ਬਈ ਜੀ ਤੇ ਬਾਈਆਂ ਕੋਲੇ ਸੀਗੇ ਸ਼ਾਨਦਾਰ ਪਸ਼ੂ ਤੇ ਬਾਕੀ ਰੇਟ ਬਾਈਆਂ ਦਾ ਜਾਇਜ਼ ਹੈ ਜੀ ਚਾਰਾਂ ਜਿਹੜੇ ਵੀ ਦਿਖਾਏ ਆਪਾਂ ਜੀ ਤੇ ਇੱਕ ਵਾਰ ਦੁਬਾਰਾ ਤੋਂ ਆਪਾਂ ਥੋੜਾ ਨਿਗਾ ਮਾਰਾ ਦੰਨੇ ਜੀ ਅਟਰ ਕੁਆਲਟੀ ਸਾਰੀ ਸਾਫ਼ ਸੁਥਰੀ ਹੈ ਜੀ ਜਿਹੜੀ ਸਭ ਤੋਂ ਪਹਿਲਾਂ ਅਟਰ ਕੁਆਲਿਟੀ ਦੀ ਪੂਰੀ ਸਾਫ ਸੁਥਰੀ ਹੈ ਤੇ ਚਾਰ ਥਾਂ ਵਿੱਚ ਪ੍ਰੋਪਰ ਗੈਪ ਹੈ 14 ਕਿਲੋ ਦੁੱਧ ਗਿਆ ਸੀ ਕਿ ਬਾਈ ਨੇ ਪਹਿਲੇ ਤੇ ਇੱਕ ਵੀ ਮੁੱਲ ਗਿਆ ਸੀਗਾ ਤੇ ਮਗਰ ਇਹਦੇ ਕੱਟੀ ਜੀਗੀ ਬਾਈ ਜੀ ਚੰਗਾ ਰੇਟ ਸਹੀ ਸੀਗਾ ਬਾਈ ਜੀ ਇੱਕ ਦਾ ਦੋਸਤ ਤੱਕ ਬਾਈਆਂ ਦੇ ਦਾਂਗੇ ਅਸੀਂ ਜਿਹੜੀ ਦੂਜੀ ਦਿਖਾਈ ਸੀਗੀ ਇਹ ਵੀ ਬਾਈ ਅਟਰ ਕੁਆਲਿਟੀ ਬਲੋ ਸੱਚ ਚੰਗੀ ਸੀਗੀ ਤੇ ਇਹਦੇ ਹਜੇ ਪੇ ਨੇ 10 ਦਿਨ ਤੇ ਬਾਕੀ ਬਾਈ ਕਹਿੰਦਾ ਕਰ ਲਾਂਗੇ ਥੋੜਾ ਬੋਧ ਮਾਨ ਤਣ ਹਜੇ ਲਕੇ ਜੁਆਈਆਂ ਨੇ ਬਾਈ ਜੀ ਇਹ ਤੇ ਮੱਝਾਂ ਹੀ ਨੇ ਬਾਈ ਕੋਲ ਤਿੰਨ ਚਾਰ ਇਹ ਵੀ ਮੱਝ ਬਾਈਆਂ ਕੋਲ ਚੰਗੀ ਆ ਤੇ ਰੇਟ ਇਹਦਾ ਵੀ ਬਾਈਆਂ ਨੇ ਜਾਇਜ ਰੱਖਿਆ ਤੇ ਜਿਹੜੀ ਅਗਲੀ ਮੱਝ ਇਹ ਵੀ ਬਾਈ ਜੀ ਰੇਟ ਜਾਇਜ ਰੱਖਿਆ ਤੇ ਬਾਕੀ ਸਾਰੇ ਵੀਰਾਂ ਨੂੰ ਬੇਨਤੀ ਹੈ ਚੈਨਲ ਸਬਸਕ੍ਰਾਈਬ ਜਰੂਰ ਕਰਿਆ ਕਰੋ ਮੇਰਾ ਵੀ ਐਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਚੈਨਲ ਨੂੰ ਵੀਰੋ ਸਭ ਤੋਂ ਵੱਡੀ ਵੱਡੀ ਗੱਲ ਹੈ ਬਾਈ ਜੀ ਤੁਸੀਂ ਵੀਡੀਓ ਨੂੰ ਲਾਈਕ ਜਰੂਰ ਕਰਿਆ ਕਰੋ ਤੇ ਕਮੈਂਟ ਜਰੂਰ ਕਰਿਆ ਕਰੋ ਜੇ ਕੋਈ ਕਮੀ ਪੇਸ਼ੀ ਹੁੰਦੀ ਹੈ ਦੱਸਿਆ ਜਰੂਰ ਕਰੋ ਬਾਕੀ ਆਪਣੀ ਵੀਡੀਓ ਪੂਰੀ ਸਾਫ ਸੁਥਰੀ ਹੁੰਦੀ ਹੈ ਤੁਸੀਂ ਫੈਮਿਲੀ ਵਿੱਚ ਬੈਠ ਕੇ ਵੀ ਦੇਖ ਸਕਦੇ ਹੋ ਜੀ ਤੇ ਬਾਕੀ ਜੇ ਕੋਈ ਕਮੀ ਪੇਸ਼ੀ ਹੁੰਦੀ ਹੈ ਤਾਂ ਉਹਦੇ ਬਾਰੇ ਤੁਸੀਂ ਸਾਨੂੰ ਕਮੈਂ ਤੇ ਬਾਕੀ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਤੇ ਵੀਡੀਓ ਨੂੰ ਦੇਖਦੇ ਨੇ ਬਾਈ ਜੀ ਵਾਹਿਗੁਰੂ ਜੀ ਕਾ ਖਾਲਸਾ ਜੀ ਵਾਹਿਗੁਰੂ ਜੀ ਕੀ ਫਤਿਹ ਜੋੜ ਟਾਰੀ ਡੈਰੀ ਫਾਰਮ ਵਿੱਚ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ